ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ ਆਪਾਂ ਗੱਲ ਕਰਾਂਗੇ ਸੋਲਾਂ ਤੇ ਸਤਾਰਾਂ ਜੁਲਾਈ ਦੇ ਮੌਸਮ ਦੀ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਸਭ ਤੋਂ ਪਹਿਲਾਂ ਸਵੇਰ ਦੇ ਸੈਟਲਾਈਟ ਤਸਵੀਰਾਂ ਵੇਖ ਸਕਦੇ, ਪੱਛਮੀ ਸਰਹੱਦੀ ਇਲਾਕੇ ਹੋ ਗਏ, ਮੋਗਾ ਦੇ ਖੇਤਰ ਹੋ ਗਏ ਜਾਂ ਬਠਿੰਡਾ, ਪਟਿਆਲਾ ਹੋ ਗਿਆ, ਕੈਥਲ, ਅੰਬਾਲਾ ਹੋ ਗਿਆ ਜਾਂ ਕਰਨਾਲ ਦੇ ਆਸ-ਪਾਸ ਖੇਤਰ ਹੋ ਗਏ, ਦਿੱਲੀ ਦੇ ਕੁਝ ਖੇਤਰ, ਪੱਛਮੀ ਯੂਪੀ ਦੇ ਕੁਝ ਇਲਾਕੇ, ਨਾਲ ਲੱਗਦੇ ਆਪਣੇ ਰਾਜਸਥਾਨ ਦੇ ਸ਼੍ਰੀ ਗੰਗਾਨਗਰ ਜਾਂ ਹਨੂੰਮਾਨਗੜ੍ਹ, ਕੁਝ ਚੂਰੂ ਦੇ ਖੇਤਰਾਂ ਵਿੱਚ ਕੁਝ ਖੇਤਰਾਂ ਹਲਕੀ ਸੰਘਣੀ ਆ ਬੱਦਲਵਾਈ ਦਾ ਦੌਰ ਜਾਰੀ, ਕੁਝ ਇਲਾਕਿਆਂ ਵਿੱਚ ਕਿਣਮਿਣ ਜਾਂ ਹਲਕੀ ਕਣੀਆਂ ਜਾਂ ਕਿਤੇ ਕਿਤੇ ਤੇਜ਼ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਰਹੀਆਂ ਨੇ ਅੱਜ ਤੇ ਉਸ ਤੋਂ ਬਾਅਦ ਕੱਲ੍ਹ ਦੁਪਹਿਰ ਸ਼ਾਮ ਤੋਂ ਲੈ ਕੇ, ਠੀਕ ਕੱਲ੍ਹ ਪੰਦਰਾਂ ਜੁਲਾਈ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਹੁਣ ਤੱਕ ਕਈ ਖੇਤਰਾਂ ਵਿੱਚ ਰੋਕ ਰੋਕ ਕੇ ਜਿਹੜਾ ਮੀਂਹ ਦਰਜ ਕੀਤਾ ਜਾ ਰਿਹਾ। ਕਈ ਖੇਤਰਾਂ ਲਗਾਤਾਰ ਤਿੰਨ ਤੋਂ ਚਾਰ ਘੰਟੇ, ਕਦੇ ਕਦੇ ਪੰਜ ਛੇ ਘੰਟੇ ਤੇ ਕਦੇ ਕਦੇ ਲਗਾਤਾਰ ਜਿਹੜਾ ਰਾਤ ਨੂੰ ਮੀਂਹ ਪੈਂਦਾ ਰਿਹਾ। ਕੱਲ੍ਹ ਦੁਪਹਿਰ ਤੋਂ ਲੈ ਕੇ ਸ਼ਾਮ, ਉਸ ਰਾਤ ਦੇ ਘੰਟਿਆਂ ਵਿੱਚ ਤੜਕਸਾਰ ਨੂੰ ਵੀ ਕਾਰਵਾਈਆਂ ਵੇਖਣ ਨੂੰ ਮਿਲ ਰਹੀਆਂ ਨੇ, ਖਾਸ ਕਰ ਸਰਹੱਦੀ ਇਲਾਕੇ ਆ ਫਿਰੋਜ਼ਪੁਰ ਦੇ ਹੋ ਗਏ, ਉਸ ਤੋਂ ਬਾਅਦ ਕੁਛ ਮੋਗਾ ਦੇ ਖੇਤਰ ਹੋ ਗਏ, ਜੇ ਨਾਲ ਲੱਗਦੇ ਆਪਣੇ ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਅਬੋਹਰ, ਮਲੋਟ ਹੋ ਗਿਆ, ਫਾਜ਼ਿਲਕਾ ਦੇ ਖੇਤਰ, ਜਾਂ ਨਾਲ ਲੱਗਦੇ ਆ ਦੱਖਣੀ ਸ਼੍ਰੀ ਗੰਗਾਨਗਰ ਹੋ ਗਏ, ਰਾਜਸਥਾਨ ਦੇ ਖੇਤਰ ਹੋ ਗਏ, ਹਨੂੰਮਾਨਗੜ੍ਹ ਦੇ ਕੁਛ ਖੇਤਰ ਹੋ ਗਏ, ਸੰਗਰੀਆ, ਸਿਰਸਾ ਦੇ ਖੇਤਰ ਹੋ ਗਏ, ਬਠਿੰਡਾ ਦੇ ਖੇਤਰ ਤੇ ਨਾਲ ਲੱਗਦੇ ਕੁਛ ਖੇਤਰਾਂ ਵਿੱਚ ਜਿਹੜੇ ਕੱਲ੍ਹ ਆਪਾਂ ਗੱਲ ਕਰੀਏ ਦੁਪਹਿਰ ਸ਼ਾਮ ਤੋਂ ਲੈ ਕੇ ਰਾਤ ਦੇ ਘੰਟੇ ਲਗਾਤਾਰ ਜਿਹੜਾ ਮੀਂਹ ਦਰਜ ਕੀਤਾ ਗਿਆ। ਹੁਣ ਵੀ ਕਈ ਖੇਤਰਾਂ ਵਿੱਚ ਮੀਂਹ ਦੇ ਜਿਹੜੇ ਆ ਚੱਟਾਂ ਵੇਖਣ ਨੂੰ ਮਿਲ ਰਹੀਆਂ, ਜਿਹੜੀ ਕਿ ਅਣਮਿਣ ਕਿਤੇ ਕਿਤੇ ਹਲਕੀ ਬਰਸਾਤ ਵੇਖਣ ਨੂੰ ਮਿਲ ਰਹੀ, ਕੁਝ ਖੇਤਰਾਂ ਵਿੱਚ ਤੇਜ਼ ਜਿਹੜੇ ਮੀਂਹ ਦੀ ਝੱਟਾਂ ਲੱਗ ਰਹੀਆਂ ਨੇ। ਖਾਸ ਕਰ ਆਪਾਂ ਗੱਲ ਕਰੀਏ ਸਰਹੱਦੀ ਇਲਾਕਿਆਂ ਵਿੱਚ ਹਜੇ ਵੀ ਜਿਹੜੀ ਕਿਣਮਿਣ ਕੁਝ ਇਲਾਕਿਆਂ ਵੇਖਣ ਨੂੰ ਮਿਲ ਰਹੀ ਤੇ ਬਾਕੀ ਕੈਥਲ, ਅੰਬਾਲਾ, ਕਰਨਾਲ ਦੇ ਆਸ-ਪਾਸ ਖੇਤਰ ਹੋ ਗਏ, ਪੱਛਮੀ ਯੂਪੀ, ਬਠਿੰਡਾ ਦੇ ਕੁਝ ਇਲਾਕੇ, ਪਟਿਆਲਾ, ਮੋਗਾ ਦੇ ਆਸ-ਪਾਸ ਖੇਤਰ ਹੋ ਗਏ, ਸਰਹੱਦੀ ਇਲਾਕੇ ਹੋ ਗਏ, ਠੀਕ ਹੈ, ਇੱਥੇ ਜਿਹੜੇ ਕਾਰਵਾਈਆਂ ਚੱਲ ਰਹੀਆਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਅੱਜ ਸੋਲਾਂ ਤੇ ਕੱਲ੍ਹ ਸਤਾਰਾਂ ਤੇ ਉਸ ਅਠਾਰਾਂ ਜੁਲਾਈ, ਠੀਕ ਹੈ, ਤਿੰਨ ਦਿਨ ਅਜੇ ਵੀ ਖਾਸ ਨੇ। ਮੇਨ ਆਪਾਂ ਗੱਲ ਕਰੀਏ ਸੋਲਾਂ ਤੇ ਸਤਾਰਾਂ ਨੂੰ ਆ ਫਿਰ ਤੋਂ ਕਈ ਖੇਤਰਾਂ ਮੀਂਹ ਦਾ ਆਸਾਰ ਬਣਦੇ ਦਿਖਾਈ ਦੇ ਰਿਹਾ। ਅਠਾਰਾਂ ਜੁਲਾਈ ਨੂੰ ਸੰਭਾਵਨਾ ਰਹੇਗੀ ਤੇ ਉੱਨੀ ਤੇ ਵੀਹ ਤੇ ਇੱਕੀ ਜੁਲਾਈ ਨੂੰ ਜਿਹੜੇ ਮੀਂਹ ਦੀ ਗਤੀਵਿਧੀਆਂ ਘਟਣਗੇ, ਯਾਨੀ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਇਹਨਾਂ ਦਿਨਾਂ ਵਿੱਚ। ਬਾਕੀ ਕੋਈ ਹੋਰ ਅਪਡੇਟ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾਵਾਂਗੇ। ਤੇ ਅੱਜ ਸੋਲਾਂ ਨੂੰ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਨੇ, ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਤਾਂ ਜਿਹੜਾ ਆਪਣਾ ਲੋ ਪ੍ਰੈਸ਼ਰ ਏਰੀਆ ਬਣਿਆ ਸੀ, ਜਿਸ ਦੇ ਕਾਰਨ ਜਿਹੜੀ ਮੀਂਹ ਦੀ ਗਤੀਵਿਧੀਆਂ ਜਾਰੀ ਸੀ, ਤਾਂ ਹੁਣ ਇਹ ਜਿਹੜਾ ਆ ਲੋ ਪ੍ਰੈਸ਼ਰ ਏਰੀਆ ਆਪਣਾ ਜੋ ਫੈਸਲਾਬਾਦ ਹੋ ਗਿਆ ਜਾਂ ਇਸ ਤੇ ਆਪਾਂ ਗੱਲ ਕਰੀਏ ਪਾਕਿਸਤਾਨ ਦੇ ਖੇਤਰਾਂ ਵਿੱਚ ਜਿਹੜਾ ਇਸ ਜਗ੍ਹਾ ਤੇ ਜਿਹੜਾ ਬਣਿਆ ਹੋਇਆ, ਠੀਕ ਹੈ, ਤੇ ਹੌਲੀ ਹੌਲੀ ਜਿਹੜਾ ਹੈਗਾ ਉਹਨੂੰ ਖਿਸਕੇਗਾ ਤੇ ਜਿਹੜੇ ਪਾਕਿਸਤਾਨ ਦੇ ਨਾਲ ਲੱਗਦੇ ਸਰਹੱਦੀ ਇਲਾਕੇ ਹੋ ਗਏ ਜਾਂ ਦੱਖਣੀ ਖੇਤਰ ਆਪਣੇ ਰਾਜਸਥਾਨ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ ਦੇ ਖੇਤਰ ਹੋ ਗਏ, ਇੱਥੇ ਜਿਹੜੀ ਕਾਫੀ ਜਿਹੜੀ ਮੀਂਹ ਦੀ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ। ਫਾਜ਼ਿਲਕਾ ਤੋਂ ਲੈ ਕੇ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ ਹੋ ਗਏ, ਨਾਲ ਲੱਗਦੇ ਫਰੀਦਕੋਟ, ਮੁਕਤਸਰ ਹੋ ਗਿਆ, ਬਠਿੰਡਾ ਦੇ ਖੇਤਰ ਹੋ ਗਏ ਜਾਂ ਮੋਗਾ ਦੇ ਖੇਤਰ ਹੋ ਗਏ, ਅੰਮ੍ਰਿਤਸਰ, ਤਰਨਤਾਰਨ ਤੋਂ ਲੈ ਕੇ ਗੁਰਦਾਸਪੁਰ, ਪਠਾਨਕੋਟ, ਕੁਛ ਹੁਸ਼ਿਆਰਪੁਰ, ਜਲੰਧਰ, ਕਪੂਰਥਲਾ ਦੇ ਇਲਾਕੇ, ਇਹਨਾਂ ਵਿੱਚ ਚਾਂਸ ਜਿਹੜੇ ਕਾਫੀ ਰਹਿਣਗੇ। ਤੇ ਬਾਕੀ ਪਹਾੜਾਂ ਦੇ ਨਾਲ ਲੱਗਦੇ ਕੁਛ ਖੇਤਰ ਹੋ ਗਏ ਜਾਂ ਦੱਖਣੀ ਖੇਤਰ ਹੋ ਗਏ, ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ ਜਾਂ ਦਿੱਲੀ ਦੇ ਕੁਛ ਇਲਾਕਿਆਂ ਵਿੱਚ, ਪੱਛਮੀ ਯੂਪੀ ਦੇ ਕੁਝ ਖੇਤਰਾਂ ਵਿੱਚ, ਠੀਕ ਹੈ, ਇੱਥੇ ਜਿਹੜੀ ਕਾਰਵਾਈਆਂ ਥੋੜ੍ਹੇ ਘੱਟ ਲਿਮਟਿਡ ਏਰੀਆ ਵਿੱਚ ਵੇਖਣ ਨੂੰ ਮਿਲ ਸਕਦੀਆਂ। ਫਿਰ ਵੀ ਲਗਾਤਾਰ ਕੁਝ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ।
ਖਾਸ ਕਰ ਸਰਹੱਦੀ ਇਲਾਕਿਆਂ ਵਿੱਚ ਜ਼ਿਆਦਾ ਆਸਾਰ ਰਹਿਣਗੇ। ਨਾਲ ਲੱਗਦੇ ਕੁਝ ਦੋ ਚਾਰ ਜ਼ਿਲ੍ਹੇ ਹੋਰ ਜਿਹੜੇ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰਾਂ ਵਿੱਚ, ਤਾਂ ਪਾਕਿਸਤਾਨ ਵਿੱਚ ਕਾਫੀ ਜਿਹੜੀ ਕਾਰਵਾਈਆਂ ਹੋ ਰਹੀਆਂ ਨੇ ਤੇ ਅੱਜ ਪਾਕਿਸਤਾਨ ਵਿੱਚ ਕਾਫੀ ਜਿਹੜੇ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇ। ਕੱਲ੍ਹ ਵੀ ਆਸਾਰ ਰਹਿਣਗੇ। ਤਾਂ ਸੋਲਾਂ ਸਤਾਰਾਂ ਨੂੰ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਟੁੱਟਵੇਂ ਰੂਪ ਵਿੱਚ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਕੁਝ ਖੇਤਰਾਂ ਵਿੱਚ ਹਲਕਾ, ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਆ ਵੇਖਣ ਨੂੰ ਮਿਲ ਸਕਦਾ। ਤੁਹਾਨੂੰ ਜੋ ਸੈਟਲਾਈਟ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ ਰਡਾਰ ਸਿਸਟਮ ਜੋ ਕਿ ਸੋਲਾਂ ਨੂੰ ਵੇਖ ਸਕਦੇ ਹੋ ਕਾਫੀ ਖੇਤਰਾਂ ਵਿੱਚ, ਖਾਸ ਕਰ ਪਾਕਿਸਤਾਨ ਦੇ ਕਾਫੀ ਖੇਤਰਾਂ ਨਾਲ ਲੱਗਦੇ ਪਾਕਿਸਤਾਨ ਦੇ ਸਰਹੱਦੀ ਇਲਾਕੇ, ਕੁਝ ਉੱਤਰ ਪੱਛਮੀ ਮਾਝਾ ਦੁਆਬਾ ਦੇ ਖੇਤਰ ਹੋ ਗਏ, ਕੁਝ ਆਪਾਂ ਗੱਲ ਕਰੀਏ ਨਾਲ ਲੱਗਦੇ ਖੇਤਰ ਆਪਣੇ ਹਰਿਆਣਾ, ਰਾਜਸਥਾਨ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਤਾਂ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।